ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਵਿੱਚ ਲੱਗੇ ਘੁਟਾਲੇ ਦੇ ਦੋਸ਼। ਮੋਗਾ ਦੇ ਪਿੰਡ ਮਹੇਸਰੀ ਤੋਂ ਸਾਹਮਣੇ ਆਇਆ ਮਾਮਲਾ। ਗਰੀਬ ਲੋਕਾਂ ਨੂੰ ਮਿਲ ਰਹੀ ਕਣਕ ਵਿੱਚ ਲਗਾਇਆ ਜਾ ਰਿਹਾ ਹੈ ਪੰਦਰਾਂ ਤੋਂ ਤੀਹ ਕਿਲੋ ਦਾ ਕੱਟ। ਕੰਪਿਊਟਰਾਈਜ਼ ਪਰਚੀਆਂ ਤੇ ਚਲਾਕੀ ਨਾਲ ਮੋਹਰਾਂ ਲਗਾ ਕੇ ਪ੍ਰਿੰਟਡ ਡਿਜਿਟ ਨੂੰ ਛੁਪਾ ਕੇ ਹੱਥ ਨਾਲ ਲਿਖੀ ਲਿਖ ਕੇ ਦਿੱਤੀ ਜਾ ਰਹੀ ਹੈ ਲੰਬੇ ਸਮੇਂ ਤੋਂ ਕਣਕ। ਤੁਸੀਂ ਦੇਖ ਸਕਦੇ ਹੋ ਇਹਨਾਂ ਪਰਚੀਆਂ ਦੇ ਵਿੱਚ, ਜੋ ਕਿ ਕੰਪਿਊਟਰਾਈਜ਼ ਪਰਚੀਆਂ ਨੇ, ਉਹਨਾਂ ਦੇ ਵਿੱਚ ਤੇ ਬੜੀ ਚਲਾਕੀ ਦੇ ਨਾਲ ਜਿਹੜਾ ਮੋਹਰ ਲਗਾ ਕੇ ਡਿਜਿਟ ਨੂੰ ਛੁਪਾਇਆ ਜਾਂਦਾ ਹੈ ਤੇ ਫਿਰ ਹੱਥ ਦੇ ਨਾਲ ਪੈਨ ਦੇ ਨਾਲ ਇੱਕ ਡਿਜਿਟ ਲਿਖ ਕੇ ਉਨੀ ਕਣਕ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਪਿੰਡ ਮਹੇਸਰੀ ਦੇ ਪਤਵੰਤੇ ਲੋਕਾਂ ਵੱਲੋਂ ਅੱਜ ਡੀਐਫਐਸਓ ਮੋਗਾ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਅਤੇ ਕਾਰਵਾਈ ਦੀ ਮੰਗ ਕੀਤੀ। ਪੇਸ਼ ਹੈ GDB News ਦੀ ਇਸ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅ, ਪੰਜਾਬ ਸਰਕਾਰ ਵੱਲੋਂ ਜਿਹੜੇ ਬੀਪੀਐਲ ਪਰਿਵਾਰਾਂ ਦਾ ਰਾਸ਼ਨ ਹੈ, ਉਹਨੂੰ ਦੇਣ ਬਾਰੇ ਤਰ੍ਹਾਂ ਤਰ੍ਹਾਂ ਦੇ ਦਾਅਵੇ ਪਿਛਲੇ ਢਾਈ ਸਾਲ ਤੋਂ ਕੀਤੇ ਜਾਂਦੇ ਰਹੇ ਹੈ। ਉਹਦੇ ਵਿੱਚ ਜਿੱਥੇ ਘਰ ਘਰ ਰਾਸ਼ਨ ਦੇਣ ਦੀ ਯੋਜਨਾ ਸ਼ੁਰੂ ਕੀਤੀ ਗਈ, ਜੋ ਕਿ ਬਾਅਦ ਦੇ ਵਿੱਚ ਵਾਪਸ ਲੈ ਲਈ ਗਈ, ਕਿਉਂਕਿ ਉਹਦਾ ਜਿਹੜਾ ਖਰਚਾ ਹੈ ਉਹ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋ ਗਈਆਂ। ਕਹਿਣ ਤੋਂ ਭਾਵ ਕੀ ਹੈ ਕਿ ਖਰਚਾ ਬਹੁਤ ਜ਼ਿਆਦਾ ਵੱਧ ਗਿਆ, ਇਸ ਕਰਕੇ ਜਿਹੜਾ ਉਹਨੂੰ ਸਰਕਾਰ ਨੂੰ ਵਾਪਸ ਲੈਣਾ ਪਿਆ। ਤੇ ਉਸ ਤੋਂ ਇਲਾਵਾ ਜਿਹੜੀ ਟਰਾਂਸਪੇਰੈਂਸੀ ਲੈ ਕੇ ਆਉਣ ਵਾਸਤੇ ਕਿ ਹਰ ਇੱਕ ਪਰਿਵਾਰ ਨੂੰ ਉਨਾ ਹੀ ਰਾਸ਼ਨ ਮਿਲੇ ਜਿੰਨਾ ਕਿ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ, ਉਹਦੇ ਲਈ ਇੱਕ ਈ ਰਾਸ਼ਨ ਸੁਵਿਧਾ ਜਿਹੜੀ ਸ਼ੁਰੂ ਕੀਤੀ ਗਈ ਸੀ, ਜਿਹਦੇ ਤਹਿਤ ਇੱਕ ਜਿਹੜਾ ਪਰਿਵਾਰ ਨੂੰ ਰਜਿਸਟਰਡ ਕੀਤਾ ਜਾਂਦਾ ਹੈ, ਬੀਪੀਐਲ ਪਰਿਵਾਰ ਨੂੰ, ਔਰ ਫਿਰ ਇੱਕ ਕੰਪਿਊਟਰਾਈਜ਼ ਪਰਚੀ ਜਾਰੀ ਕੀਤੀ ਜਾਂਦੀ ਹੈ ਤੇ ਉਸ ਪਰਚੀ ਤੋਂ ਬਾਅਦ ਉਸ ਪਰਚੀ ਦੇ ਮੁਤਾਬਕ ਜਿਹੜਾ ਉਸ ਪਰਿਵਾਰ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਇੱਕ ਅ, ਇਹਦੇ ਤੇ ਇੱਕ ਬਹੁਤ ਵੱਡਾ ਸਵਾਲ ਖੜਾ ਹੋਇਆ, ਜੋ ਕਿ ਪਿਛਲੇ ਸਮੇਂ ਦੇ ਵਿੱਚ ਵੀ ਖੜਾ ਹੁੰਦਾ ਰਿਹਾ ਹੈ। ਬਹੁਤ ਸਾਰੀਆਂ ਸ਼ਿਕਾਇਤਾਂ ਇੱਦਾਂ ਦੀਆਂ ਮਿਲਦੀਆਂ ਰਹੀਆਂ, ਪਰ ਇੱਕ ਦੋ ਵਾਰੀ GDB News ਵੱਲੋਂ ਇਹਦੇ ਤੇ ਸਟਿੰਗ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹਨਾਂ ਨੂੰ ਸਮਾਂ ਰਹਿੰਦਿਆਂ ਪਤਾ ਲੱਗ ਜਾਣ ਕਾਰਨ ਉਹ ਕਾਮਯਾਬ ਨਹੀਂ ਹੋ ਸਕੀ। ਪਰ ਮੌਜੂਦਾ ਮਾਮਲਾ ਜਿਹੜਾ ਇੱਕ ਬੜਾ ਹੀ ਸਨਸਨੀਖੇਜ਼ ਮਾਮਲਾ, ਜਿਹੜਾ ਸਰਕਾਰ ਦੇ ਦਾਅਵਿਆਂ ਨੂੰ ਬੁਰੀ ਤਰ੍ਹਾਂ ਕਹਿ ਲਓ ਕਿ ਵੀ ਨਕਾਰਦਾ ਹੈ ਤੇ ਉਹਨੂੰ ਚੈਲੰਜ ਕਰਦਾ ਹੈ, ਪਿੰਡ ਮਹੇਸਰੀ ਤੋਂ ਸਾਹਮਣੇ ਆਇਆ ਹੈ ਕਿ ਇੱਕ ਡਿਪੂ ਹੋਲਡਰ ਹੈ, ਜੋ ਕਿ ਪਿੰਡ ਦਾ ਹੀ ਨੌਜਵਾਨ ਹੈ ਰਾਜਪਾਲ ਸਿੰਘ, ਉਹਦੇ ਵੱਲੋਂ ਅਹ, ਜਿਹੜਾ ਲੋਕਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਹੈ। ਜਿਹੜੀ ਕੰਪਿਊਟਰਾਈਜ਼ ਪਰਚੀ ਨਿਕਲਦੀ ਹੈ, ਜੇਕਰ ਉਹਦੇ ਤੇ ਸੱਠ ਕਿਲੋ ਕਣਕ ਲਿਖੀ ਹੋਈ ਹੈ ਤਾਂ ਉਹ ਜਿੱਥੇ ਸੱਠ ਕਿਲੋ ਲਿਖਿਆ ਹੁੰਦਾ ਉਹਦੇ ਤੇ ਮੋਟੀ ਸਾਰੀ ਮੋਹਰ ਲਾ ਦਿੰਦਾ ਹੈ, ਉਹਨੂੰ ਲੁਕੋ ਦਿੰਦਾ ਤੇ ਹੱਥ ਦੇ ਨਾਲ ਪੈਨ ਦੇ ਨਾਲ ਜਿਹੜਾ ਸੱਠ ਕਿਲੋ ਦੀ ਪੰਤਾਲੀ ਕਿਲੋ ਕਰ ਦਿੰਦਾ ਜਾਂ ਤੀਹ ਕਿਲੋ ਕਰ ਦਿੰਦਾ, ਪਝੱਤਰ ਕਿਲੋ ਦੀ ਸੱਠ ਕਿਲੋ ਕਰ ਦਿੰਦਾ। ਤਾਂ ਇਸ ਤਰ੍ਹਾਂ ਦੀਆਂ ਬੜੀਆਂ ਪਰਚੀਆਂ ਇਹਨਾਂ ਨੇ ਅੱਜ ਲੈ ਕੇ ਪਹੁੰਚੇ ਹੈ ਸ਼ਿਕਾਇਤ ਕਰਨ ਵਾਸਤੇ। ਔਰ ਇਹ ਕੋਈ ਪਿੰਡ ਦੇ ਆਮ ਨਾਗਰਿਕ ਨਹੀਂ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ, ਇਹ ਕੋਈ ਪਿੰਡ ਦੇ ਆਮ ਨਾਗਰਿਕ ਨਹੀਂ, ਬਲਕਿ ਪਿੰਡ ਦੇ ਮੌਜੂਦਾ ਪੰਚਾਇਤ ਔਰ ਉੱਥੋਂ ਦੇ ਸਰਪੰਚ ਜਿਹੜੇ ਸਾਡੇ ਨਾਲ ਖੜੇ ਆ। ਔਰ ਇਹ ਇੱਕ ਹੋਰ ਹੈਰਾਨੀ ਵਾਲੀ ਮੈਂ ਤੁਹਾਨੂੰ ਗੱਲ ਦੱਸ ਦਿਆਂ ਕਿ ਜਿਹੜੀ ਰਾਸ਼ਨ ਦੀ ਇੱਕ ਨਿਗਰਾਨ ਕਮੇਟੀ ਬਣਦੀ ਹੈ ਡੀਪੂ ਲੈਵਲ ਤੇ, ਇਹ ਉਹਦੇ ਚੇਅਰਮੈਨ ਵੀ ਹੈ ਪਿਛਲੇ ਲੰਬੇ ਸਮੇਂ ਤੋਂ।
ਸੋ ਇਹ ਅੱਜ ਇੱਕ ਸ਼ਿਕਾਇਤ ਲੈ ਕੇ ਆਏ ਔਰ ਇਹਨਾਂ ਨੇ ਡੀਐਫਐਸਸੀ ਮੈਡਮ ਜਿਹੜੇ ਹੈਗੇ ਆ, ਉਹ ਕਿਸੇ ਕੰਮ ਲਈ ਬਾਹਰ ਚਲੇ ਗਏ, ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਸਾਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਬੜਾ ਗੰਭੀਰ ਮਸਲਾ ਹੈ ਤੇ ਇਹਦੇ ਤੇ ਤੁਰੰਤ ਕਾਰਵਾਈ ਕਰਨੀ ਬਣਦੀ ਹੈ। ਸੋ ਸੁਪਰਡੈਂਟ ਮੈਡਮ ਨੂੰ ਰਿਸੀਵ ਕਰਾਉਣ ਤੋਂ ਬਾਅਦ GDB News ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਪੰਚਾਇਤ ਹਾਜ਼ਰ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪਰਮਜੀਤ ਸਿੰਘ।
ਤੇ ਕੀ ਮਸਲਾ ਹੈ ਜਿਹੜਾ ਉੱਥੋਂ ਦੇ ਰਾਸ਼ਨ ਡਿਪੂ ਦਾ, ਜਿਹੜਾ ਤੁਸੀਂ ਅੱਜ ਇੱਥੇ ਸ਼ਿਕਾਇਤ ਲੈ ਕੇ ਪਹੁੰਚੇ ਹੋ?
ਇਹ ਮਸਲਾ ਪਹਿਲਾਂ ਸਾਹਮਣੇ ਨਹੀਂ ਆਇਆ ਸੀ, ਹੁਣ ਕੁਝ ਦਿਨ ਹੋ ਗਿਆ ਜਦੋਂ ਪਰਚੀਆਂ ਕੱਟੀਆਂ, ਪਰਚੀ ਕੱਟਣ ਤੋਂ ਦੋ ਦਿਨ ਪਹਿਲਾਂ ਬਾਅਦ ਚ ਉਹ ਬਾਈ ਪਾਲਾ ਜੀ ਨੇ ਮੈਨੂੰ ਫੋਨ ਲਾਇਆ ਵੀ ਘਰੇ ਆਇਓ।
ਹਾਂਜੀ। ਅੱਛਾ ਜੀ।
ਮੈਨੂੰ ਇਹਨਾਂ ਨੇ ਪਰਚੀ ਦਿਖਾਈ ਜਦੋਂ, ਉਹਦੀ ਪਰਚੀ ਦੇ ਥੱਲੇ ਥੱਲੇ ਪੰਤਾਲੀ ਕਿਲੋ ਸੀਗੇ, ਜਿਹੜੀ ਕੰਪਿਊਟਰ ਪਰਚੀ ਨਿਕਲਦੀ ਆ, ਤੇ ਉਤਲੇ ਪਾਸੇ ਉਹਨਾਂ ਨੇ ਕੱਟ ਕੇ ਪੈਨ ਨਾਲ ਤੀਹ ਕਿਲੋ ਲਿਖਤੀ।
ਅੱਛਾ। ਹੂੰ ਹੂੰ ਹਾਂਜੀ। ਅੱਛਾ ਜੀ।
ਦੂਜੀ ਗੱਲ ਇੱਕ ਹੋਰ, ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਪਰਚੀ ਦਿਖਾਈ, ਚਾਚਾ ਕੇਵਲ ਸਿੰਘ ਜੀ ਨੇ, ਉਹਨਾਂ ਦੀ ਸੱਠ ਕਿਲੋ ਕਣਕ ਆਈ ਹੋਈ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ ਸੱਠ ਵਾਲੇ ਥਾਂ ਤੇ ਮੋਹਰ ਲਾਤੀ, ਉਤਲੇ ਪਾਸੇ ਤੀਹ ਕਿਲੋ ਲਿਖਤਾ।
ਤੀਹ ਕਿਲੋ ਲਿਖਤਾ।
ਹਾਂਜੀ। ਫਿਰ ਉਸ ਤੋਂ ਬਾਅਦ ਇੱਕ ਮੇਰੇ ਚਾਚਾ ਜੀ ਸਵਰਗਵਾਸ ਹੋਇਆ, ਜਸਮੇਲ ਸਿੰਘ, ਉਹਨਾਂ ਦੇ ਘਰ ਵਾਲੀ ਨੇ ਮੈਨੂੰ ਪਰਚੀ ਦਿਖਾਈ, ਮੇਰੀ ਚਾਚੀ ਜੀ ਨੇ, ਤੇ ਉਹਦੇ ਉੱਤੇ ਵੀ ਉਹਨਾਂ ਨੇ ਪੰਦਰਾਂ ਕਿਲੋ ਉਹਦੇ ਚੋਂ ਵੀ ਚੱਕੀ ਹੋਈ ਸੀ।
ਓਹੋ। ਅੱਛਾ ਅੱਛਾ ਅੱਛਾ।
ਹਾਂਜੀ। ਤੇ ਉਹ ਪਿੰਡ ਦੇ ਹੋਰ ਲੋਕ ਸੀ ਜਿਨ੍ਹਾਂ ਦੀਆਂ ਦਿੱਤਾ ਡੈਥ ਹੋਈ ਹੋਈ ਸੀ, ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਸਾਡੀ ਕਣਕ ਆਉਂਦੀ ਵੀ ਪਈ ਆ ਪਹਿਲਾਂ ਤੋਂ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਇਸ ਤਰ੍ਹਾਂ ਹੱਥ ਨਾਲ ਲਿਖ ਕੇ ਦੇਣ ਵਾਲਾ? ਕਿਉਂਕਿ ਕੰਪਿਊਟਰਾਈਜ਼ ਪਰਚੀ ਤਾਂ ਜਦੋਂ ਦੀ ਈ ਰਾਸ਼ਨ ਸੁਵਿਧਾ ਸ਼ੁਰੂ ਹੋਈ ਹੈ, ਤਕਰੀਬਨ ਮੈਨੂੰ ਲੱਗਦਾ ਡੇਢ ਕੁ ਸਾਲ ਲਗਭਗ ਸਮਾਂ ਹੋ ਗਿਆ ਹੋਣਾ ਮੈਨੂੰ ਲੱਗਦਾ ਇਹਨੂੰ, ਇਹ ਉਦੋਂ ਦੀ ਕੰਪਿਊਟਰਾਈਜ਼ ਪਰਚੀ ਨਿਕਲਦੀ ਪਈ ਹੈ।
ਇਹ ਹਾਂਜੀ ਹਾਂਜੀ ਹਾਂਜੀ
ਕੀ ਤੁਹਾਨੂੰ ਇਦਾਂ ਹੀ ਹੱਥ ਨਾਲ ਹੀ ਲਿਖ ਕੇ ਦਿੱਤੀ ਜਾ ਰਹੀ ਹੈ ਕਿ?
ਹਾਂਜੀ ਹਾਂਜੀ
ਹੱਥ ਨਾਲ ਹੀ ਲਿਖ ਕੇ ਦਿੰਦੇ।
ਹਾਂਜੀ ਹਾਂਜੀ
ਹਾਂਜੀ,
ਹਾਂਜੀ ਹਾਂਜੀ, ਹੱਥ ਨਾਲ ਹੀ ਲਿਖ ਕੇ ਦਿੰਦੇ ਉਹ।
ਹਾਂਜੀ
ਤੁਸੀਂ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ। ਕੀ ਤੁਸੀਂ ਪਿੰਡ ਦੇ ਕੀ ਪੰਚਾਇਤ ਮੈਂਬਰ ਹੋ ਕਿ ਤੁਹਾਡੇ ਘਰ ਵਾਲੀ ਪੰਚਾਇਤ ਮੈਂਬਰ ਹੈ?
ਹਾਂਜੀ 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 ਹਾਂਜੀ, ਪੰਚਾਇਤ ਮੈਂਬਰ, ਮੇਰੇ ਘਰੋਂ ਪੰਚਾਇਤ ਮੈਂਬਰ ਆ ਜੀ।
ਤੇ ਤੁਹਾਡੇ ਨਾਲ ਕੀ ਵਾਪਰਿਆ ਇਦਾਂ ਦਾ?
ਹਾਂਜੀ ਹਾਂਜੀ, ਪੰਦਰਾਂ ਕਿਲੋ ਮੇਰੀ ਚੱਕਤੀ ਜੀ।
ਵਿਖਾਓ ਪਰਚੀ, ਦਿਖਾਓ।
ਆਹ ਲਓ ਜੀ।
ਸੋ ਇਸ ਤਰ੍ਹਾਂ ਦੀਆਂ ਪਰਚੀਆਂ ਜਿਹੜੀਆਂ ਜਾਰੀ ਕੀਤੀਆਂ ਜਾਂਦੀਆਂ, ਜਿਹੜੀਆਂ ਕਿ ਇਸ ਨਿਊਜ਼ ਦੇ ਥੱਲੇ ਕੈਪਸ਼ਨ ਦੇ ਵਿੱਚ ਵੀ ਦੇ ਦਿਆਂਗੇ। ਸੋ ਤੁਸੀਂ ਦੇਖੋ ਕਿ ਜਿੱਥੇ ਮੋਹਰ ਲੱਗੀ ਹੈ, ਜਿੱਥੇ ਲਿਖਿਆ ਹੁੰਦਾ ਵੀ ਕਿੰਨੇ ਕਿਲੋ ਹੈ ਇਸ ਜਗ੍ਹਾ ਦੇ ਕਰੀਬ, ਉਹਦੇ ਉੱਤੇ ਚਲਾਕੀ ਦੇ ਨਾਲ ਮੋਹਰ ਲਾ ਕੇ ਉਹਨੂੰ ਛਪਾ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਹੱਥ ਦੇ ਨਾਲ ਉੱਤੇ ਅਮਾਉਂਟ ਆ ਜਿਹੜੀ ਲਿਖ ਦਿੱਤੀ ਜਾਂਦੀ ਹੈ। ਇਹ ਜਿਹੜੀ ਪਝੱਤਰ ਕਿਲੋ ਲਿਖੀ ਹੋਈ ਹੈ ਤੇ ਇਹਨੂੰ ਸੱਠ ਕਿਲੋ ਕੀਤਾ ਗਿਆ ਹੈ। ਸੋ ਪੰਦਰਾਂ ਕਿਲੋ ਜਿਹੜੀ ਹੈ ਉਹ ਖਾਲਦੀ ਜਾਂਦੀ ਹੈ।
ਹਾਂਜੀ, ਭਾਈ ਕਾਫੀ ਸਮੇਂ ਤੋਂ ਜੀ।
ਇਹ ਜਾਣੀ ਦੀ ਕਾਫੀ ਸਮੇਂ ਤੋਂ ਇਦਾਂ, ਕਾਫੀ ਸਮੇਂ ਤੋਂ ਤੁਹਾਡੇ ਧਿਆਨ ਦੇ ਵਿੱਚ ਹੀ ਹੁਣ ਆਇਆ ਵੀ ਸਾਡੇ ਨਾਲ ਇਦਾਂ ਚਲਾਕੀ ਹੋ ਰਹੀ।
ਹਾਂਜੀ ਹਾਂਜੀ, ਹਾਂ ਹਾਂਜੀ, ਸਾਡੇ ਧਿਆਨ 'ਚ। ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਫਿਰ।
ਤੇ ਤੁਸੀਂ ਤੁਸੀਂ ਕਿਸੇ ਹੋਰ ਪਿੰਡ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਕੋਈ ਉਦਾਂ ਕਿਸੇ ਹੋਰ ਪਿੰਡ ਦੇ ਵਿੱਚ ਵੀ ਇਦਾਂ ਹੋ ਰਿਹਾ?
ਹਾਂਜੀ ਹਾਂਜੀ ਦੂਜੇ ਪਿੰਡਾਂ 'ਚ ਤਾਂ ਹਜੇ ਦੋ ਤਿੰਨਾਂ ਪਿੰਡਾਂ ਤੋਂ ਪਤਾ ਕੀਤਾ ਸੀ, ਉਹਨਾਂ ਦੇ ਪਿੰਡਾਂ 'ਚ ਨਹੀਂ ਇਹ ਹੋ ਰਹੀ, ਨਹੀਂ ਕੱਟੀ ਜਾ ਰਹੀ।
ਨਹੀਂ ਹੋ, ਨਹੀਂ ਕੱਟੀ ਜਾ ਰਹੀ, ਤਾਂ ਹੀ ਤੁਹਾਨੂੰ ਇਹ ਜਾਣੀ ਸ਼ੱਕ ਪਿਆ।
ਹਾਂ ਹਾਂਜੀ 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 ਹਾਂਜੀ। ਇੱਕ ਮੇਰੇ ਖੁਦ ਮੇਰਾ ਜਿਹੜਾ ਵੱਡਾ ਭਰਾ ਉਹ ਬਾਹਰ ਆ ਮਲੇਸ਼ੀਆ 'ਚ।
ਅੱਛਾ।
ਇੱਕ ਉਹਦੀ ਲੜਕੀ ਦੀ ਸ਼ਾਦੀ ਹੋਈ ਨੂੰ ਹੋ ਗਿਆ ਚਾਰ ਕੁ ਸਾਲ, ਉਹਦੀ ਕਣਕ ਜਿਉਂ ਇੱਧਰ ਡਿਪੂ ਆਇਆ ਹੋਇਆ, ਉਦੋਂ ਦੀ ਉਹਨੂੰ ਪੰਦਰਾਂ ਕਿਲੋ ਕਣਕ ਉਹਦੀ ਚੱਕੀ ਗਈ ਆ। ਉਦੋਂ ਉਹਨਾਂ ਦਿਨ ਦੇ ਨਾ ਚੱਲਦਾ।
ਉਹ ਜਾਣੀ ਨਾਂ ਚੱਲਦਾ ਵਿੱਚ, ਉਹ ਜਾਣੀ ਦੀ ਉਹੀ ਕੱਟ ਦਿੰਦੇ ਵੀ ਉਹ ਕੁੜੀ ਦੀ
ਹਾਂਜੀ ਹਾਂਜੀ।
ਹਾਂ, ਆਪਦੇ ਵੱਲੋਂ ਆਪਦੇ
ਸ਼ਾਦੀ ਹੋ ਗਈ,
ਹਾਂ ਹਾਂ।
ਵੱਲੋਂ, ਹਾਂ, ਸ਼ਾਦੀ ਹੋ ਗਈ ਆ।
ਜਾਣੀ ਦੀ ਆਪਦੇ ਵੱਲੋਂ ਹੀ ਕੱਟ ਲਾਇਆ ਵਾ, ਉਹ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਇੱਕ
ਸਰਕਾਰ ਵੱਲੋਂ ਕੱਟ ਨਹੀਂ, ਸਰਕਾਰ
ਸਰਕਾਰ ਵੱਲੋਂ ਕੋਈ ਕੱਟ ਨਹੀਂ ਲੱਗਾ ਜੀ।
ਹਾਂਜੀ ਹਾਂਜੀ ਇੱਕ ਆਏ ਨਾ, ਜਿੰਨਾ ਚਿਰ ਕੁੜੀ ਦਾ ਇੱਕ ਥਾਂ ਰਾਸ਼ਨ ਮਿਲਣਾ, ਚਾਹੇ ਸਹੁਰਾ ਪਰਿਵਾਰ ਵੱਲੋਂ ਮਿਲ ਜੇ ਜਾਂ ਇੱਥੇ ਪੇਕੇ ਪਰਿਵਾਰ ਵੱਲੋਂ।
ਵੱਲੋਂ ਕੱਟ ਨਹੀਂ ਹੈਗਾ। ਜਦੋਂ ਸਾਰਾ ਮਸਲਾ ਤੁਹਾਡੇ ਧਿਆਨ ਦੇ ਵਿੱਚ ਆ ਗਿਆ, ਫਿਰ ਤੁਸੀਂ ਉਹਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ ਹਾਂਜੀ, ਮੈਂ ਮਿਲ ਕੇ ਆਇਆ ਘਰੇ ਉਹਨਾਂ ਦੇ ਖੁਦ ਜਾ ਕੇ।
ਹੂੰ ਹੂੰ
ਮੈਂ ਰਾਜਪਾਲ ਸਿੰਘ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੀ ਹੋ ਗਿਆ ਕੰਮ ਵੀ ਕੀਤਾ ਤੁਸੀਂ ਘਪਲਾ ਇਹ ਕਾਹਦਾ?
ਹੂੰ
ਉਹ ਕਹਿੰਦਾ ਵੀ ਮੈਨੂੰ ਨਾ ਤਾਂ ਉਹ ਕਹਿੰਦਾ ਆਰਡਰ ਆਏ ਹੋਇਆ ਸਾਡੇ, ਕਹਿੰਦਾ ਮਹਿਕਮੇ ਵੱਲੋਂ ਵੀ ਕਣਕ ਕੱਟੋ ਤੁਸੀਂ ਇਹਨਾਂ ਇਹਨਾਂ ਬੰਦਿਆਂ ਦੀ, ਵੀ ਜਿਹੜੇ ਬਾਹਰ ਆ ਜਾਂ ਜਿਨ੍ਹਾਂ ਕੁੜੀਆਂ ਦੇ ਵਿਆਹ ਹੋ ਗਏ ਉਹਨਾਂ ਦੀ ਕਣਕ ਨਹੀਂ ਇੱਥੇ ਮਿਲ ਦਿੱਤੀ ਜਾਊਗੀ।
ਹੂੰ ਅੱਛਾ ਅੱਛਾ, ਵੀ ਉਹਨੂੰ ਕਹਿੰਦਾ ਵੀ ਮੈਨੂੰ ਉੱਤੋਂ ਆਰਡਰ ਹੋਇਆ, ਤੇ ਉਹਨੇ ਆਰਡਰ ਕੋਈ ਦਿਖਾਏ, ਕੋਈ ਆਰਡਰ ਦਿਖਾਏ ਤੁਹਾਨੂੰ?
ਹਾਂ, ਪ੍ਰਸ਼ਾਸਨ ਵੱਲੋਂ ਕਹਿੰਦਾ ਮੈਨੂੰ ਸਾਡੇ ਮਹਿਕਮੇ ਵੱਲੋਂ ਕਹਿੰਦਾ। ਨਹੀਂ ਜੀ ਨਹੀਂ, ਕੋਈ ਆਰਡਰ ਨਹੀਂ ਦਿਖਾਏ। ਫਿਰ ਮੈਂ ਇਹਨਾਂ ਦੇ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹਾ ਕੁਝ ਨਹੀਂ ਕਿਹਾ ਕਿਸੇ ਨੂੰ ਕੋਈ ਆਰਡਰ ਦਿੱਤੇ।
ਹਾਂ, ਵੀ ਜਾਣੀ ਦੇ ਇੰਸਪੈਕਟਰ ਨਾਲ ਤੁਸੀਂ ਗੱਲ ਕੀਤੀ, ਉਹਨਾਂ ਤੋਂ ਕਨਫਰਮ ਕੀਤਾ ਵੀ ਇਦਾਂ ਦਾ ਕੋਈ ਉੱਤੋਂ ਹੁਕਮ ਨਹੀਂ ਹੋਇਆ।
ਹਾਂ ਹਾਂਜੀ ਹਾਂਜੀ ਹਾਂ, ਉਹ ਕਹਿੰਦਾ ਕੋਈ ਹੁਕਮ ਨਹੀਂ ਹੋਇਆ, ਕੋਈ ਇਸ਼ੂ ਨਹੀਂ ਇਹ ਜਾਂ ਜਿਹੜੀ ਕਣਕ ਕੰਪਿਊਟਰ ਪਰਚੀ ਨਿਕਲ ਆਈ ਉਹੀ ਕਣਕ ਮਿਲਣੀ ਉਸੇ ਦਾ।
ਇਹ ਸਰਪੰਚ ਸਾਹਿਬ, ਤੁਸੀਂ ਬਹੁਤ ਵੱਡੇ ਦੋਸ਼ ਲਾਏ ਆ ਔਰ ਪੰਚਾਇਤ ਵੱਲੋਂ ਲਾਏ ਆ, ਔਰ ਤੁਸੀਂ ਨਿਗਰਾਨ ਕਮੇਟੀ ਦੇ ਚੇਅਰਮੈਨ ਹੋ, ਬਹੁਤ ਵੱਡੇ ਦੋਸ਼ ਹੈ ਔਰ ਤੁਹਾਡੇ ਤੇ ਦਬਾਅ ਪੈ ਸਕਦਾ ਹੈ, ਤੁਹਾਨੂੰ ਆਪਦੀ ਸ਼ਿਕਾਇਤ ਵਾਪਸ ਲੈਣ ਲਈ ਕਿਹਾ ਜਾ ਸਕਦਾ ਜਾਂ ਕੁਝ।
ਹਾਂਜੀ ਹਾਂਜੀ ਹਾਂਜੀ
ਤਾਂ ਕੀ ਤੁਸੀਂ ਇਹ ਸ਼ਿਕਾਇਤ ਤੇ ਸਟੈਂਡ ਕਰਦੇ ਹੋ?
ਹਾਂਜੀ, ਸਟੈਂਡ ਕਰਦਾ। ਥੋੜੇ ਤਿੰਨ ਦਿਨ ਹੋ ਗਏ ਅੱਜ ਦੇ ਇਹ ਗੱਲ ਹੋਈ ਆ ਪਿੰਡ ਦੇ ਵਿੱਚ ਵੀ ਐਂ ਕਰਕੇ ਵੀ ਸਰਪੰਚ ਸਾਹਿਬ ਨਾਲ ਤੁਰਨਗੇ ਉਹਨਾਂ ਦੇ, ਤੇ ਉਹਨਾਂ ਨੇ ਥੋੜਾ ਜਿਹਾ ਇੱਕ ਨਾ ਇਹਨਾਂ ਦੇ ਕਤਲ ਕੁਤਲ ਹੋਇਆ ਸੀ ਇਹਨਾਂ ਦੇ ਮੁੰਡੇ ਤੋਂ ਮੋਟਰਸਾਈਕਲ, ਉਹਦੇ 'ਚ ਮੇਰਾ ਮੰਗ ਕੇ ਲੈ ਕੇ ਗਏ ਸੀ ਜਗਰਾਤੇ ਤੇ ਅਸੀਂ ਜਾਣਾ, ਜਗਰਾਤੇ ਤੇ ਜਾਣਾ, ਗਾਂਹ ਜਾ ਕੇ ਉਹਨਾਂ ਨੇ ਘਣੀਏ ਪਿੰਡ ਕਤਲ ਕਰਤਾ।
ਹੂੰ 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 ਓਕੇ।
ਹੁਣ ਸਾਡੇ ਪਿੰਡ ਜਿਹੜਾ ਮੇਰੇ ਤੋਂ ਪਹਿਲਾਂ ਸਰਪੰਚ ਸੀ ਸਸਪੈਂਡ ਹੋਏ ਆ ਜਗਰਾਜ ਸਿੰਘ, ਉਹਨਾਂ ਦੇ ਸੁਪੁੱਤਰ ਨੇ ਮੈਨੂੰ ਫੋਨ ਲਾਇਆ, ਕਹਿੰਦਾ ਵੀ ਬਾਈ ਵੀ ਉਹ ਕਹਿੰਦੇ ਵੀ ਅਸੀਂ ਤੇਰਾ ਨਾਂ ਦੇਵਾਂਗੇ ਉੱਥੇ, ਕਵਾਂਗੇ ਮੁੰਡੇ ਨੂੰ ਵੀ ਨਾਂ ਲਓ ਉਹਦਾ।
ਜਿਹੜੇ ਦੀ ਆ ਗਈ ਨਜਾਇਜ਼ ਪਰਚਾ ਪਾਉਣ ਦੀ ਧਮਕੀ ਜਿਹੜੀ ਪਹਿਲਾਂ ਹੀ ਆ ਚੁੱਕੀ ਆ।
ਹਾਂਜੀ ਹਾਂਜੀ, ਨਜਾਇਜ਼ ਪਰਚਾ ਪਵਾਵਾਂਗੇ ਤੇਰੇ ਤੇ।
ਸੋ ਮੈਨੂੰ ਪਤਾ ਹੈ ਕਿਉਂਕਿ ਇਸ ਕੰਮ ਰਾਹ ਤੇ ਤੁਰਨ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ ਤਰ੍ਹਾਂ ਤਰੀਕਿਆਂ ਦੇ ਨਾਲ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹਾਂਜੀ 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 ਹਾਂ
ਸੋ ਮੈਂ ਤਾਂ ਹੀ ਇਹ ਤੁਹਾਨੂੰ ਸਵਾਲ ਕੀਤਾ ਵੀ ਕੀ ਤੁਸੀਂ ਇਹਨਾਂ ਦੋਸ਼ਾਂ ਤੇ ਸਟੈਂਡ ਕਰੋਗੇ,
ਹਾਂਜੀ, ਸਟੈਂਡ ਕਰੂੰਗਾ, ਕੋਈ ਗੱਲ ਨਹੀਂ। ਹਾਂਜੀ, ਜੋ ਪਰਮਾਤਮਾ ਕਰੂਗਾ।
ਕਿਉਂਕਿ ਸਰਕਾਰ ਸਰਕਾਰ ਤੇ ਸਵਾਲ ਲੈ ਲੈਂਦੇ ਆ, ਜਦ ਕਿ ਸਰਕਾਰ ਤੇ ਸਵਾਲ ਨਹੀਂ, ਸਰਕਾਰ ਵੱਲੋਂ ਰਾਸ਼ਨ ਪੂਰਾ ਆ ਰਿਹਾ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਆਮ ਤੌਰ ਤੇ ਕੀ ਹੁੰਦਾ ਕਿ ਇਦਾਂ ਦੀਆਂ ਖਬਰਾਂ ਨੂੰ ਸਰਕਾਰ ਦੀ ਇੱਜ਼ਤ ਤੇ ਹਮਲਾ ਸਮਝ ਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਦੋਸ਼ੀ ਤੇ ਕਾਰਵਾਈ ਕਰਨ ਦੀ ਬਜਾਏ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਸੋ ਤੁਸੀਂ ਦੋਸ਼ੀਆਂ ਤੇ ਕਾਰਵਾਈ ਕਰਾਉਣ ਲਈ ਬਜਦ ਹੋ?
ਹਾਂਜੀ ਹਾਂਜੀ, ਜ਼ਰੂਰ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਜ਼ਰੂਰ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਪਿੰਡ ਮੇਸਰੀ ਤੋਂ ਰਹਿਣ ਵਾਲੇ ਹੋ?
ਹਾਂਜੀ, ਮੇਸਰੀ ਤੋਂ ਜੀ।
ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਤੁਹਾਡੇ ਨਾਲ ਵਾਪਰਿਆ? ਥੋੜਾ ਜਿਹਾ ਇੱਧਰ ਨੂੰ ਆ ਜਾਓ। ਕੀ ਹੈ ਇਹ ਮਸਲਾ ਪਿੰਡ ਦਾ?
ਆਪਣੇ ਨਾਲ ਜੀ ਤਿੰਨ ਜੀ ਸੀ, ਪੰਤਾਲੀ ਕਿਲੋ ਕਣਕ ਸੀ, ਦਿੱਤੀ ਤੀਹ ਕਿਲੋ। ਜਦੋਂ ਸਾਡਾ ਰੌਲਾ ਪੈ ਗਿਆ, ਮੈਂ ਪਰਚੀ ਲੈਣ ਗਿਆ ਦੁਬਾਰੇ, ਤਾਂ ਫਿਰ ਪੂਰੀ ਪੰਤਾਲੀ ਕਿਲੋ
ਫਿਰ ਪੰਤਾਲੀ ਕਿਲੋ ਦੇਤੀ।
ਪੰਤਾਲੀ ਕਿਲੋ ਕਰ ਦੇਤੀ ਉਹ।
ਸੋ ਇਹ ਵੀ ਇੱਕ ਗੱਲ ਬੜੀ ਇੰਟਰਸਟਿੰਗ ਹੈ ਕਿ ਇਹ ਮਸਲਾ ਕਾਫੀ ਦਿਨਾਂ ਦਾ ਚੱਲ ਰਿਹਾ ਇਹਨਾਂ ਦੇ ਪਿੰਡ ਦੇ ਵਿੱਚ, ਮੇਰੇ ਧਿਆਨ ਦੇ ਵਿੱਚ ਵੀ ਕਾਫੀ ਦਿਨਾਂ ਤੋਂ ਆਇਆ ਹੋਇਆ ਸੀਗਾ ਮਸਲਾ।
ਹਾਂਜੀ ਹਾਂਜੀ।
ਤਾਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਮਸਲਾ ਪ੍ਰੈਸ ਦੇ ਧਿਆਨ ਦੇ ਵਿੱਚ ਹੈ ਜਾਂ ਇਹਨਾਂ ਨੇ ਇਹਨਾਂ ਨੇ ਜਿਹੜਾ ਇਹਦੇ ਬਾਰੇ ਸ਼ਿਕਾਇਤ ਕਰਨ ਦਾ ਮਨ ਬਣਾ ਲਿਆ, ਤਾਂ ਉਹਨਾਂ ਨੇ ਜਿਹੜੇ ਲੋਕਾਂ ਨੂੰ ਪਰਚੀਆਂ ਜਾਰੀ ਕੀਤੀਆਂ ਸੀ, ਉਹਨਾਂ ਨੂੰ ਬੁਲਾ ਕੇ ਪੂਰੀ ਕਣਕ ਵੀ ਦੇ ਦਿੱਤੀ ਦੇ ਦਿੱਤੀ ਹੈ ਨਾ ਜੀ, ਇਦਾਂ ਹੀ ਹੋਇਆ ਨਾ?
ਦੇ ਦਿੱਤੀ। ਹਾਂਜੀ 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 ਹਾਂ
ਪਰ ਇਹ ਲੋਕ ਜਿਹੜੇ ਹਲੇ ਅੜੇ ਹੋਏ ਆ ਕਿ ਵੀ ਅਸੀਂ ਇਸ ਗੱਲ ਦੀ ਪਹਿਲਾਂ ਸ਼ਿਕਾਇਤ ਕਰਾਂਗੇ ਤੇ ਫੇਰ ਹੈ ਜਿਹੜਾ ਇਹਦੀ ਜਿਹੜੀ ਕੋਈ ਕਣਕ ਲੈਣੀ ਹੈ ਜਾਂ ਨਹੀਂ ਲੈਣੀ, ਉਹਦਾ ਫੈਸਲਾ ਅਸੀਂ ਬਾਅਦ ਦੇ ਵਿੱਚ ਕਰਾਂਗੇ।
ਹਾਂਜੀ ਹਾਂਜੀ
ਸਾਡੇ ਨਾਲ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਤੁਹਾਡੀ ਕਿੰਨੀ ਕਣਕ ਕੱਟੀ ਗਈ?
ਸਾਡੀ ਜੀ ਸੱਠ ਕਿਲੋ ਆਉਂਦੀ ਸੀਗੀ, ਸਾਨੂੰ ਤੀਹ ਕਿਲੋ ਦਿੱਤੀ ਜਾ ਰਹੀ ਆ।
ਤੀਹ ਕਿਲੋ ਦਿੱਤੀ ਜਾ ਰਹੀ?
ਤੀਹ ਕਿਲੋ ਜੀ।
ਕਿੰਨੇ ਚਾਰ ਤੋਂ ਦਿੱਤੀ ਜਾ ਰਹੀ ਤੇ?
ਸਾਨੂੰ ਜੀ ਤਕਰੀਬਨ ਸਾਲ ਡੇਢ ਸਾਲ ਹੀ ਹੋ ਜਾਣਾ।
ਜਦੋਂ ਦਾ ਜਾਣੀ ਦੀ ਇਹ ਪਰਚੀ ਸਿਸਟਮ ਸ਼ੁਰੂ ਹੋਇਆ, ਜਾਣੀ ਤੀਹ ਕਿਲੋ ਹੀ ਚੱਲ ਰਹੀ ਆ ਰਹੀ ਹੈ ਤੁਹਾਨੂੰ।
ਹਾਂਜੀ, ਜਦੋਂ ਪਰਚੀ ਚੱਲੀ ਆ। ਹਾਂਜੀ, ਤੀਹ ਕਿਲੋ ਹੀ ਅਸੀਂ ਲਿਆਉਂਦੇ ਰਹੇ ਹਾਂ।
ਓਕੇ ਓਕੇ
ਅਜੇ ਰੌਲਾ ਪੈਣ ਤੇ ਉਹਨੂੰ ਮਿਲ ਗਈ ਨਾ।
ਰੌਲਾ ਪੈਣ ਤੋਂ ਬਾਅਦ ਉਹਨਾਂ ਨੇ ਪੂਰੀ ਮਿਲ ਗਈ। ਤੁਸੀਂ ਸ਼ਿਕਾਇਤ ਦੇ ਵਿੱਚ ਮੰਗ ਕੀ ਕੀਤੀ ਹੈ?
ਹਾਂਜੀ, ਮੰਗ ਇਹੀ ਕੀਤੀ ਹੈ ਜੀ, ਸਾਨੂੰ ਇਹਨਾਂ ਤੇ ਕਾਰਵਾਈ ਹੋਵੇ ਤੇ ਜਿਹੜੀ ਪਿਛਲੀ ਸਾਡੀ ਕਣਕ ਸਾਡੇ ਪ- ਸਾਰਿਆਂ ਨੂੰ ਵਾ- ਮਿਲਦੀ ਹੈ, ਮਿਲਣੀ ਚਾਹੀਦੀ ਹੈ।
ਜਦੋਂ ਦੀ ਜਾਣੀ ਦੀ ਤੁਹਾਡੇ ਨਾਲ ਧੋਖਾਧੜੀ ਹੋ ਰਹੀ ਹੈ, ਉਦੋਂ ਦੀ ਜਿਹੜੀ ਕਣਕ ਤੁਹਾਡੀ ਪੈਂਡਿੰਗ ਹੈਗੀ ਉਹ ਸਾਰੀ ਮਿਲਣੀ ਚਾਹੀਦੀ ਹੈ।
ਹਾਂਜੀ, ਜਦੋਂ ਸਤ ਹਾਂਜੀ ਹਾਂਜੀ ਹਾਂਜੀ, ਸਾਰੀ ਮਿਲਣੀ ਚਾਹੀਦੀ। ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਗੁਰਪਾਲ ਸਿੰਘ ਜੀ।
ਗੁਰਪਾਲ ਸਿੰਘ ਜੀ, ਤੁਹਾਡੀ ਵੀ ਕੀ ਸ਼ਿਕਾਇਤ ਹੈਗੀ ਹੈ, ਤੁਸੀਂ ਕੀ ਪਰਚੀ ਲਈ ਫਿਰਦੇ ਹੋ?
ਸਾਡੇ ਪੰਤਾਲੀ ਕਿਲੋ ਪਰ ਕੰਪਿਊਟਰ ਦੇ ਹਿਸਾਬ ਨਾਲ ਪੰਤਾਲੀ ਕਿਲੋ ਆਈ ਆ ਜੀ, ਤੇ
ਆਹ ਦੇਖੋ, ਸਾਰਿਆਂ ਨਾਲ ਇੱਕੋ ਹੀ ਸ਼ਰਾਰਤ ਕੀਤੀ ਗਈ ਹੈ, ਸੇਮ ਉਸੇ ਜਗ੍ਹਾ ਤੇ ਮੋਹਰ ਲਾ ਕੇ ਜਿਹੜਾ ਉਹਨੂੰ ਛਪਾਇਆ ਗਿਆ ਤੇ ਉੱਤੇ ਹੱਥ ਦੇ ਨਾਲ ਲਿਖਿਆ ਗਿਆ। ਹਾਂਜੀ,
ਤੇ ਹੱਥ ਦੇ ਨਾਲ ਤੀਹ ਕਿਲੋ ਕਣਕ ਕੱਟਤੀ ਕਰਕੇ।
ਅੱਛਾ ਜੀ,
ਪੰਦਰਾਂ ਕਿਲੋ ਕਣਕ ਮੇਰੇ ਬੇਟੇ ਦੀ ਕੱਟਤੀ ਸਿੱਧੀ ਹੋਈ।
ਅੱਛਾ ਜੀ। ਬੇਟਾ ਕਿੱਥੇ ਹੈ?
ਬੇਟਾ ਬਾਹਰ ਆਈ ਦੁਬਈ।
ਓਕੇ, ਉਹ ਜਾਣੀ ਦੀ ਉਹੀ ਕੱਟ ਤੇ ਪਿੱਛੋਂ ਨਹੀਂ ਕੱਟੀ ਗਈ ਤੇ ਪਿੱਛੋਂ ਪੰਤਾਲੀ ਕਿਲੋ ਆ ਰਹੀ ਹੈ।
ਹਾਂਜੀ, ਉਹਨਾਂ ਦੀ ਕਣਕ ਕੱਟੇ ਗਈ, ਉਵੇਂ ਕੱਟਤੇ, ਪਿੱਛੋਂ ਨਹੀਂ ਕੱਟੀ ਗਈ ਜੀ, ਪਿੱਛੋਂ ਪੂਰੀ ਪੰਤਾਲੀ ਕਿਲੋ ਆਈ।
ਵੀ ਜੇ ਪਿੱਛੋਂ ਕੱਟੀ ਜਾਵੇ ਫਿਰ ਕੋਈ ਦੁੱਖ ਨਹੀਂ,
ਹਾਂਜੀ, ਫੇਰ ਕੋਈ ਦੁੱਖ ਨਹੀਂ ਸਾਨੂੰ ਪਿੱਛੋਂ
ਫੇਰ ਤਾਂ ਕੋਈ ਦੁੱਖ ਨਹੀਂ ਜੀ।
ਫਿਰ ਕੋਈ ਦੁੱਖ ਨਹੀਂ, ਪਿੱਛੋਂ ਕੱਟੀ ਜਾਵੇ।
ਕੱਟੀ ਹੋਏ। ਕਹਿ ਦਿੰਦੇ ਆ ਕੇ ਵਾਈ ਸੀ ਹੋ ਗਈ ਸਾਡੇ ਕਣਕ ਤੇ।
ਅਸੀਂ ਤਾਂ ਕਹਿੰਦੇ ਸਰਕਾਰ ਸਰਵੇ ਕਰਿਆ ਕਰੇ ਸਾਲ ਬਾਅਦ ਸਮਾਂ।
ਕੇ ਵਾਈ ਸੀ ਪਿੰਡ ਦੇ ਵਿੱਚ ਸਾਰੇ ਬੰਦਿਆਂ ਤੇ ਹੁੰਦੀ ਹੈ, ਇੱਕ ਬੰਦੇ ਤੇ ਨਹੀਂ ਹੁੰਦੀ।
ਹਾਂ, ਕੇ ਵਾਈ ਸੀ ਦਾ ਮਤਲਬ ਇਹ ਹੁੰਦਾ ਵੀ ਜਿਹੜੇ ਬੰਦੇ ਪਰਿਵਾਰ 'ਚ ਮੌਜੂਦਾ ਹਾਜ਼ਰ ਹੈ, ਉਹਨਾਂ ਸਾਰਿਆਂ ਦੇ ਸਬੂਤ ਆ ਜਿਹੜੇ ਉਹ ਆਨਲਾਈਨ ਕਰ ਦਿੱਤੇ ਗਏ ਆ
ਮੌਜੂਦਾ ਹਾਜ਼ਰ ਸਬੂਤ ਆ। ਹਾਂਜੀ,
ਹਾਂਜੀ
ਤੇ ਉਹਨਾਂ ਦੀ ਕਣਕ ਹੈ ਜਿਹੜੀ ਆ ਰਹੀ ਹੈ।
ਆ ਰਹੀ ਹੈ।
ਇਹਦਾ ਮਤਲਬ ਉਹਨਾਂ ਨੇ ਕੇ ਵਾਈ ਸੀ ਉਹਨਾਂ ਦੀ ਕੀਤੀ ਹੋਈ ਹੈ ਤਾਂ ਉਨੀ ਦੇਰ ਕਣਕ ਆਊਗੀ ਤੇ ਦੇਣੀ ਬਣਦੀ ਹੈ।
ਹਾਂਜੀ।
ਹੂੰ ਸੋ ਇਸ ਸੰਬੰਧੀ ਵਾਰ-ਵਾਰ ਜਿਹੜਾ ਅੰਮ੍ਰਿਤਪਾਲ ਜਿਹੜੇ ਜਿਨ੍ਹਾਂ ਕੋਲੇ ਚਾਰਜ ਹੈ ਇਹਨਾਂ ਦਾ ਰਾਸ਼ਨ ਡਿਪੂਆਂ ਦਾ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫੋਨ ਤੇ, ਪਰ ਉਹ ਫੋਨ ਨਹੀਂ ਚੱਕ ਰਹੇ। ਜਿਨ੍ਹਾਂ ਦਾ ਉਹਨਾਂ ਨੇ ਨੰਬਰ ਦਿੱਤਾ ਸੀ ਪਹਿਲਾਂ ਸਰਪੰਚ ਸਾਹਿਬ ਨੂੰ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਵੀ ਉਹ ਉਹਨਾਂ ਦੀ ਬਦਲੀ ਹੈ ਜਿਹੜੀ ਇੱਥੋਂ ਪੰਜ ਤਰੀਕ ਨੂੰ ਹੋ ਚੁੱਕੀ ਹੈ। ਸੋ ਕੁੱਲ ਮਿਲਾ ਕੇ ਕਿ ਇਸ ਮਸਲੇ ਤੇ ਡਿਪਾਰਟਮੈਂਟ ਦਾ ਜਿਹੜਾ ਸਟੈਂਡ ਆ ਉਹ ਕੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੂਗਾ। ਸੋ ਆਪਾਂ ਜਿਹੜਾ ਰਾਸ਼ਨ ਡਿਪੂ ਹੋਲਡਰ ਰਾਜਪਾਲ ਸਿੰਘ ਹੈ, ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਦਾ ਇਹਦੇ ਬਾਰੇ ਕੀ ਕਹਿਣਾ ਹੈਗਾ। ਸੋ ਆਪਾਂ ਰਾਸ਼ਨ ਡਿਪੂ ਹੋਲਡਰ ਜਿਹੜੇ ਰਾਜਪਾਲ ਸਿੰਘ ਪਿੰਡ ਮੇਸਰੀ, ਜਿਨ੍ਹਾਂ ਤੇ ਦੋਸ਼ ਲੱਗੇ ਆ, ਉਹਨਾਂ ਨਾਲ ਗੱਲ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਾਜਪਾਲ ਸਿੰਘ ਜੀ ਬੋਲ ਰਹੇ ਹੋ ਜੀ? ਹਾਂਜੀ, ਮਹਿੰਦਰਪਾਲ ਲੂੰਬਾ ਬੋਲ ਰਿਹਾ ਸੀ GDB News ਤੋਂ। ਹਾਂਜੀ, ਤੁਹਾਡੇ ਪਿੰਡ ਦੇ ਕੁਝ ਮੋਹਤਬਰ ਲੋਕਾਂ ਨੇ ਤੁਹਾਡੇ ਖਿਲਾਫ ਇੱਕ ਕੰਪਲੇਂਟ ਦਿੱਤੀ ਹੈ ਡੀਐਫਐਸਸੀ ਮੈਡਮ ਨੂੰ ਕਿ ਵੀ ਜਿਹੜਾ ਤੁਸੀਂ ਰਾਸ਼ਨ ਹੈ ਉਹ ਸਰਕਾਰੀ ਰਾਸ਼ਨ ਆ ਰਿਹਾ, ਉਹਦੇ ਤੇ ਕੱਟ ਲਾ ਕੇ ਲੋਕਾਂ ਨੂੰ ਦੇ ਰਹੇ ਹੋ।
ਸਰ, ਉੱਥੇ ਕੀ ਸਮੱਸਿਆ ਸੀ?
ਹਾਂਜੀ,
ਉਹ ਕਈਆਂ ਨੇ ਨਾ ਕੇ ਵਾਈ ਸੀ ਕਰਨ ਮੌਕੇ ਕਹਿੰਦੇ ਸਾਡੇ ਬਾਹਰ ਗਏ ਸੀ, ਉਹ ਭੁਲੇਖੇ ਨਾਲ ਕਣਕ ਅੱਠ ਦਸ ਘਰਾਂ ਦੀ ਕੱਟ ਬੈਠੇ।
ਅੱਛਾ,
ਹਾਂਜੀ, ਉਹ ਬਾਕੀ ਦੇ ਦੇ ਗਏ ਨੇ ਕਣਕ, ਲੈ ਗਏ ਸਾਰੇ।
ਨਹੀਂ ਇਹ ਤਾਂ ਲੰਬੇ ਸਮੇਂ ਤੋਂ ਕੱਟ ਰਹੇ ਹੋ ਤੁਸੀਂ ਉਹਨਾਂ ਦੇ।
ਨਹੀਂ, ਲੰਬੇ ਸਮੇਂ ਤੋਂ ਕੋਈ ਨਹੀਂ ਗੱਲ।
ਨਹੀਂ ਨਹੀਂ, ਇਹ ਤਾਂ ਉਹਨਾਂ ਦਾ ਦੋ ਉਹ ਤਾਂ ਦੋਸ਼ ਆ ਉਹਨਾਂ ਦਾ ਇਹੀ ਹੈ ਕਿ ਵੀ ਇਹ ਹਰ ਮਹੀਨੇ ਜਦੋਂ ਵੀ ਆਉਂਦੀ ਹੈ ਕਣਕ, ਸਾਨੂੰ ਇਸੇ ਤਰ੍ਹਾਂ ਹੀ ਜਿਹੜੀ ਕੰਪਿਊਟਰਾਈਜ਼ ਪਰਚੀ ਹੈ ਉਹਦੇ ਤੇ ਮੋਹਰ ਨਾਲ ਛਪਾ ਦਿੰਦੇ ਆ ਤੇ ਜਿਹੜਾ ਹੱਥ ਦੇ ਨਾਲ ਉੱਤੇ ਲਿਖ ਕੇ ਕੱਟ ਕੇ ਦਿੰਦੇ ਆ ਕਣਕ।
ਇਸ ਵਾਰ ਨਹੀਂ ਸਰ, ਨਹੀਂ ਸਰ, ਇਸ ਵਾਰ ਹੀ ਆ।
ਨਹੀਂ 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 ਤੁਹਾਡੇ ਜਿਹੜੇ ਪਿੰਡ ਦੇ ਸਰਪੰਚ ਜਿਹੜੇ ਹੁਣ ਚਲੋ ਪੰਚਾਇਤ ਭੰਗ ਹੋ ਚੁੱਕੀ, ਉਹ ਵੀ ਸਾਡੇ ਨਾਲ ਖੜੇ ਆ। ਪਿੰਡ ਦੀ ਪੰਚਾਇਤ ਹੈ ਜਿਹੜੀ ਉਹ ਸਾਡੇ ਨਾਲ ਖੜੀ ਹੈ ਸਾਰੀ। ਔਰ ਪਿੰਡ ਦੇ ਤੁਹਾਡੇ ਮੋਹਤਬਰ ਲੋਕ ਇਹ ਦੋਸ਼ ਲਾ ਰਹੇ ਆ ਜੀ, ਲਿਖਤੀ ਤੌਰ ਤੇ ਸ਼ਿਕਾਇਤ ਹੋਈ ਹੈ ਤੁਹਾਡੇ ਖਿਲਾਫ।
ਨਹੀਂ ਸਰ, ਪਹਿਲਾਂ ਤਾਂ ਆਪਣਾ ਨਿਗਰਾਨ ਕਮੇਟੀ ਨੂੰ ਪਤਾ ਹੀ ਆ, ਅੱਗੇ ਤੱਕ ਕਦੇ ਗੱਲ ਨਹੀਂ ਹੋਈ ਸਰ।
ਨਿਗਰਾਨ ਕਮੇਟੀ ਦੇ ਚੇਅਰਮੈਨ ਵੀ ਨੇ ਸਰਪੰਚ ਜਿਹੜੇ, ਉਹ ਉਹ ਕਹਿ ਰਹੇ ਆ ਕਿ ਵੀ ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਆਏ ਆ ਵੀ ਇਸ ਤਰ੍ਹਾਂ ਦੇ ਕੱਟ ਲਾਏ ਜਾਣ।
ਹਾਂਜੀ ਹਾਂਜੀ। ਨਹੀਂ, ਇਹਨੂੰ ਕੇ ਵਾਈ ਸੀ ਚੱਕਰ ਸੀਗਾ, ਅਸੀਂ ਕਿਹਾ ਕੇ ਵਾਈ ਸੀ ਕੱਟਣਾ ਜਾਂ ਕੋਈ ਬਾਹਰ ਗਿਆ ਜਾਂ ਕੋਈ ਮਰ ਗਿਆ।
ਜਦੋਂ ਉਹਨਾਂ ਦੀ ਕੇ ਵਾਈ ਰਾਜਪਾਲ ਜੀ, ਜਦੋਂ ਉਹਨਾਂ ਦੀ ਕੇ ਵਾਈ ਸੀ ਹੋ ਚੁੱਕੀ ਹੈ, ਉੱਪਰੋਂ ਉਹਨਾਂ ਦੀ ਕਣਕ ਆ ਰਹੀ ਹੈ, ਤੇ ਫਿਰ ਤੁਹਾਡੇ ਕੋਲ ਕਿਹਨੇ ਰਾਈਟ ਦਿੱਤਾ ਤੁਹਾਨੂੰ ਉਹਨਾਂ ਦੀ ਕਣਕ ਕੱਟਣ ਦਾ?
ਹਾਂਜੀ, ਉਹ ਨਾ ਗਲਤੀ ਹੋ ਗਈ ਸੀ, ਉਹ ਸਾਡੇ ਘਰ ਸੀਗੇ ਤੇ ਉਹ ਅਸੀਂ ਦੇ ਦੇ ਦੀ ਕਣਕ ਦੇ ਦੇ ਚੁੱਕੇ ਆ।
ਕਿਵੇਂ?
ਇਸ ਵਾਰ ਗਲਤੀ ਹੋ ਗਈ।
ਨਹੀਂ, ਗਲਤੀ ਗਲਤੀ ਇਹ ਕਿਹਦੇ ਲੈਵਲ ਤੇ ਹੋਈ? ਤੁਹਾਡੇ ਲੈਵਲ ਤੇ ਹੋਈ ਕਿ ਕਿਹਦੇ ਲੈਵਲ ਤੇ ਹੋਈ?
ਇਹ ਸਾਡੇ ਲੈਵਲ ਤੇ ਹੋਈ ਗਲਤੀ ਹੋ ਗਈ।
ਮੰਨਦੇ ਆ ਇਸ ਗਲਤੀ ਨੂੰ?
ਹਾਂਜੀ ਹਾਂਜੀ।
ਤੇ ਫਿਰ ਇਹ ਵੀ ਮੰਨੋ ਕਿ ਜਿਹੜਾ ਪਿਛਲੇ ਸਮੇਂ ਤੋਂ ਜਦੋਂ ਦਾ ਇਹ ਰਾਸ਼ਨ ਸਿਸਟਮ ਸ਼ੁਰੂ ਹੋਇਆ ਹੈ, ਪਰਚੀ ਸਿਸਟਮ, ਉਦੋਂ ਦਾ ਜਿਹੜਾ ਤੁਸੀਂ ਇਹ ਕਰ ਰਹੇ ਹੋ,
ਨਹੀਂ ਸਰ, ਉਤਨਾ ਨਹੀਂ ਕਰਦੇ ਇਸ ਵਾਰ।
ਇਹ ਫਿਰ ਪੰਚਾਇਤ ਝੂਠਾ ਦੋਸ਼ ਲਾ ਰਹੀ ਹੈ ਤੁਹਾਡੇ ਤੇ, ਜਿਹੜੇ ਪਿੰਡ ਦੇ ਪਤਵੰਤੇ ਜਿਹੜੇ।
ਇਹ ਸਰ ਤੁਹਾਨੂੰ ਕਹਿਣਗੇ ਜੋ ਮਰਜ਼ੀ ਕਹੀ ਜਾਣਾ।
ਨਹੀਂ, ਜੇ ਤੁਸੀਂ ਇਹ ਆਹ ਗਲਤੀ ਅੱਜ ਮੰਨ ਸਕਦੇ ਹੋ ਤੇ ਇਹਦਾ ਮਤਲਬ ਪਿਛਲੇ ਪਿੱਛੇ ਵੀ ਤੁਸੀਂ ਗਲਤੀ ਕੀਤੀ ਹੈ, ਝੂਠ ਥੋੜੀ ਬੋਲ ਰਿਹਾ।
ਨਾ ਜੀ ਨਾ, ਨਾ ਜੀ ਨਾ, ਪਿੱਛੇ ਕੀਤੀ ਨਹੀਂ ਸ਼ਿਕਾਇਤ ਆ ਗਈ।
ਸਾਡੇ ਨਾਲ ਇਹੋ ਜਿਹੇ ਪਰਿਵਾਰ ਖੜੇ ਆ ਜਿਹੜੇ ਕਹਿ ਰਹੇ ਆ ਕਿ ਜੀ ਸਾਨੂੰ ਤੀਹ ਤੀਹ ਕਿਲੋ ਹੀ ਦਿੱਤਾ ਜਾ ਰਿਹਾ ਜਦੋਂ ਦੀ ਇਹ ਪਰਚੀ ਸਿਸਟਮ ਸ਼ੁਰੂ ਹੋਇਆ, ਜਦ ਕਿ ਉਹਨਾਂ ਦੀ ਪਰਚੀ ਸੱਠ ਸੱਠ ਕਿਲੋ ਦੀ ਬਣਦੀ ਪਈ ਹੈ ਹਰ ਵਾਰੀ।
ਨਹੀਂ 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 ਸਰ, ਏਦਾਂ ਨਹੀਂ ਗਾ। ਠੀਕ ਹੈ, ਦੋ ਜੀ ਤੇ ਠੀਕ ਕਿਲੋ ਆਉਂਦੀ ਆ।
ਚਲੋ ਜਾਣੀ ਕਿ ਤੁਸੀਂ ਮੰਨਣ ਲਈ ਮੰਨਣ ਲਈ ਤਿਆਰ ਨਹੀਂ,
ਠੀਕ ਹੈ, ਚਾਰ ਜੋ ਪਿਛਲਾ ਕਹਿ ਰਹੇ ਉਹ ਗਲਤ ਹੈ ਜੀ, ਇਸ ਵਾਰ ਅਸੀਂ ਮੰਨ ਰਹੇ ਹਾਂ।
ਇਸ ਵਾਰ ਦਾ ਮੰਨ ਰਹੇ ਹੋ।
ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਸੋ ਤੁਸੀਂ ਦੇਖਿਆ, ਆਪਾਂ ਡਿਪੂ ਹੋਲਡਰ ਰਾਜਪਾਲ ਸਿੰਘ ਦੇ ਨਾਲ ਵੀ ਗੱਲ ਕੀਤੀ ਔਰ ਜਿਹੜੇ ਅੰਮ੍ਰਿਤਪਾਲ ਜੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਡਿਪੂ ਹੋਲਡਰ ਇਹ ਗੱਲ ਮੰਨ ਰਿਹਾ ਕਿ ਵੀ ਇਸ ਵਾਰ ਮੇਰੇ ਤੋਂ ਇਹ ਗਲਤੀ ਹੋਈ ਹੈ, ਬਟ ਜੋ ਪੰਚਾਇਤ ਵੱਲੋਂ ਦੋਸ਼ ਲਾਏ ਜਾ ਰਿਹਾ ਕਿ ਜਿਹੜਾ ਇਹ ਗਲਤੀ ਇਸ ਵਾਰ ਨਹੀਂ, ਲਗਾਤਾਰ ਜਦੋਂ ਦਾ ਇਹ ਈ ਰਾਸ਼ਨ ਸਿਸਟਮ ਸ਼ੁਰੂ ਹੋਇਆ ਉਦੋਂ ਤੋਂ ਹੀ ਸਾਡੇ ਨਾਲ ਜਿਹੜਾ ਇਹ ਠੱਗੀ ਧੋਖਾ ਕੀਤਾ ਜਾ ਰਿਹਾ। ਸੋ ਇਸ ਡਿਪੂ ਹੋਲਡਰ ਦੇ ਖਿਲਾਫ ਇਸ ਪਿੰਡ ਦੇ ਇੱਕ ਆਰਟੀਆਈ ਐਕਟਿਵਿਸਟ ਨੇ, ਪਿਛਲੇ ਲੰਬੇ ਸਮੇਂ ਤੋਂ ਉਹ ਕਾਫੀ ਗੰਭੀਰ ਦੋਸ਼ ਉਹ ਵੀ ਲਾਉਂਦੇ ਆ ਰਹੇ ਆ। ਕਮਲਜੀਤ ਸਿੰਘ ਜੀ, ਤੁਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਇਸ ਡਿਪੂ ਹੋਲਡਰ ਦੀਆਂ ਸ਼ਿਕਾਇਤਾਂ ਕਰਦੇ ਆ ਰਹੇ ਹੋ, ਤੁਹਾਡੀ ਕੀ ਸ਼ਿਕਾਇਤ ਹੈ ਇਹਦੇ ਖਿਲਾਫ?
ਹਾਂਜੀ, ਮੇਰੀ ਸ਼ਿਕਾਇਤ ਇਹ ਆ ਵੀ ਇਹਨੂੰ ਪਹਿਲੀ ਗੱਲ ਰਾਸ਼ਨ ਡਿਪੂ ਜਿਹੜਾ ਮਿਲਿਆ ਗਲਤ ਢੰਗ ਨਾਲ ਦਿੱਤਾ ਗਿਆ ਇਹ ਫੂਡ ਸਪਲਾਈ ਮਹਿਕਮੇ ਵੱਲੋਂ।
ਹੂੰ ਹੂੰ ਅੱਛਾ ਜੀ।
ਇਸ ਸੰਬੰਧ ਦੇ ਵਿੱਚ ਇੱਕ ਸਾਲ ਪਹਿਲਾਂ ਮੇਰੇ ਵੱਲੋਂ ਦਰਖਾਸਤ ਦਿੱਤੀ ਗਈ ਸੀ ਇਹਨਾਂ ਦੇ ਪੂਰੇ ਡਾਕੂਮੈਂਟਾਂ ਦੇ ਨਾਲ, ਪਰ ਇੱਕ ਸਾਲ ਬੀਤ ਜਾਣ 'ਤੇ ਵੀ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਇਹ ਹਾਂਜੀ, ਇਹ ਸਾਰੇ ਮਤਲਬ ਮਿਲ ਜੁਲ ਕੇ ਹੋ ਰਿਹਾ ਸਾਰਾ ਕੁਛ ਜੋ ਵੀ ਹੋ ਰਿਹਾ ਪਿੰਡ ਦੇ ਵਿੱਚ।
ਕੋਈ ਕਾਰਵਾਈ ਨਹੀਂ ਹਾਲੇ ਤੱਕ। ਹੂੰ ਤੁਹਾਡਾ ਤੁਹਾਨੂੰ ਕੀ ਲੱਗਦਾ ਵੀ ਕੌਣ ਕੌਣ ਆ ਜਿਹੜਾ, ਕਿਹਦੇ ਨਾਲ ਮਿਲੇ ਹੋਏ ਆ, ਕਿਹਦੀ ਸਪੋਰਟ ਹੈ ਇਹਨਾਂ ਨੂੰ?
ਇਹ ਇੰਸਪੈਕਟਰ ਅੰਮ੍ਰਿਤਪਾਲ, ਇਹਨਾਂ ਦੇ ਉੱਪਰਲੇ ਬੰਦੇ ਏਐਫਐਸ ਵਗੈਰਾ ਤੇ ਡੀਪੂ ਹੋਲਡਰ, ਇਹ ਸਾਰੇ ਨਾਲ ਸਬੂਤਾਂ ਦੇ ਆਧਾਰ 'ਤੇ।
ਅੱਛਾ, ਜਾਣੀ ਜੀ ਤੁਹਾਨੂੰ ਮੈਨੂੰ ਪਤਾ ਹੈ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਹ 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 ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹ ਲੜਾਈ ਲੜਦੇ ਆ ਰਹੇ ਆ।
ਹਾਂਜੀ, ਸਬੂਤਾਂ ਸਬੂਤ ਆ ਜੀ ਸਬੂਤ।
ਇਹ ਲੜਾਈ ਹੈ ਜਿਹੜੀ ਇਹ ਹੈ ਕਿ ਵੀ ਇਹ ਡਿਪੂ ਉਹ ਜਿਹੜਾ ਦਿੱਤਾ ਗਿਆ ਉਹ ਨਿਯਮਾਂ ਨੂੰ ਤਾਕ ਤੇ ਰੱਖ ਕੇ ਪਹਿਲਾਂ ਤੋਂ ਹੀ ਜਾਣੀ ਦੀ ਭਾਈ ਭਤੀਜਾਵਾਦ ਇਹਦੇ ਵਿੱਚ ਕੀਤਾ ਗਿਆ, ਔਰ ਇਹ ਜਿਹੜੇ ਅਸਲ ਲਾਭਪਾਤਰੀ ਲੋਕ ਸੀ ਜਿਨ੍ਹਾਂ ਨੂੰ ਇਹ ਮਿਲਣਾ ਚਾਹੀਦਾ ਸੀਗਾ ਉਹਨਾਂ ਨੂੰ ਉਸ ਵੇਲੇ ਵੀ ਦਰਕਨਾਰ ਕੀਤਾ ਗਿਆ।
ਹਾਂਜੀ,
ਸੋ ਇਹ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ। ਇਹਦੇ ਬਾਰੇ GDB News ਤੇ ਪਹਿਲਾਂ ਵੀ ਅਸੀਂ ਖਬਰ ਕਰ ਚੁੱਕੇ ਹਾਂ। ਸੋ ਤੁਸੀਂ ਮੰਗ ਕੀ ਕਰਦੇ ਹੋ ਕਮਲ ਜੀ?
ਮੰਗ ਕਰਦੇ ਵੀ
ਹੁਣ ਪੰਚਾਇਤ ਵੱਲੋਂ ਜਾਂ ਤੁਹਾਡੇ ਪਿੰਡ ਦੇ ਪਤਵੰਤਿਆਂ ਵੱਲੋਂ ਵੀ ਤਾਂ ਉਹਦੇ ਤੇ ਦੋਸ਼ ਲੱਗ ਗਏ। ਪਹਿਲਾਂ ਤੁਹਾਡੇ ਤੇ ਦੋਸ਼ ਲੱਗਦੇ ਸੀਗੇ ਕਿ ਜੀ ਇਹ ਤਾਂ ਬਲੈਕਮੇਲਰ ਹੈ। ਹਾਂਜੀ, ਕਮਲ ਬਲੈਕਮੇਲਰ ਹੈ ਜੀ? ਤੁਹਾਨੂੰ ਕਿਸੇ ਨੂੰ ਬਲੈਕਮੇਲ ਕੀਤਾ ਕਦੇ
ਨਹੀਂ ਜੀ,
ਨਹੀਂ ਨਹੀਂ ਜੀ, ਨਹੀਂ
ਇਹਨੇ ਪਿੰਡ ਦੇ?
ਨਹੀਂ ਨਹੀਂ ਨਹੀਂ
ਹਾਂਜੀ,
ਨਹੀਂ ਨਹੀਂ
ਨਹੀਂ ਨਹੀਂ।
ਆਪਾਂ ਪੰਚਾਇਤ ਤੋਂ ਹੀ ਪੁੱਛਦੇ ਹਾਂ,
ਨਹੀਂ।
ਨਹੀਂ ਨਹੀਂ, ਕਦੇ ਨਹੀਂ ਬਲੈਕਮੇਲ ਕੀਤਾ ਆਪਾਂ।
ਕਿਉਂਕਿ ਮੈਂ ਜਦੋਂ ਵੀ ਇਹ ਤੁਹਾਡੇ ਇਹਨਾਂ ਦੇ ਮਸਲੇ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਅਫਸਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਉਹ ਤਾਂ ਜੀ ਬਲੈਕਮੇਲ ਕਰਦਾ ਸਰ। ਜੇ ਇੱਥੇ ਇਨਸਾਫ ਦੀ ਗੱਲ ਕਰਨੀ ਇਹਦਾ ਮਤਲਬ ਬਲੈਕਮੇਲਿੰਗ ਹੋ ਗਈ।
ਹਾਂਜੀ ਹਾਂਜੀ
ਕਮਲ ਜੀ, ਤੁਹਾਡੇ ਤੇ ਦੋਸ਼ ਲੱਗਦੇ ਰਹੇ ਆ ਕਿ ਇਹ ਬਲੈਕਮੇਲ ਕਰਦਾ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੇ ਕੀ ਮੰਗ ਕਰੋਗੇ ਸਰਕਾਰ?
ਹਾਂਜੀ ਹਾਂਜੀ ਮੰਗ ਇਹ ਹੈ ਜਿਹੜੀ ਮੇਰੀ ਦਰਖਾਸਤ ਆ ਇੱਕ ਸਾਲ ਤੋਂ ਪੈਂਡਿੰਗ ਪਈ ਆ, ਉਹ 'ਤੇ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਸਾਡੇ ਪਿੰਡ ਦੇ ਰਾਸ਼ਨ ਰਾਸ਼ਨ ਧਾਰਕ ਆ, ਕਾਰਡ ਧਾਰਕ, ਇਹਨਾਂ ਜੋ ਪਿਛਲਾ ਸਾਰਾ ਇਹਨਾਂ ਦਾ ਕਣਕ ਜਿਹੜੀ ਹੋਈ ਇਹਨਾਂ ਦੀ ਖੁਰਦ ਬੁਰਦ ਕੀਤੀ ਗਈ ਆ ਤੇ ਉਹ ਇਹਨਾਂ ਨੂੰ ਦਵਾਈ ਜਾਵੇ।
ਹੂੰ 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 ਦਵਾਈ ਜਾਵੇ। ਸੋ ਇਹ ਨੇ ਕਮਲਜੀਤ ਸਿੰਘ ਜੀ ਮੇਸਰੀ, ਜੋ ਕਿ ਆਰਟੀਆਈ ਐਕਟਿਵਿਸਟ ਨੇ, ਔਰ ਇਕੱਲੇ ਇਸ ਪਿੰਡ ਦੇ ਨਹੀਂ, ਹੋਰ ਪਿੰਡ ਦੇ ਰਾਸ਼ਨ ਡਿਪੂਆਂ ਦੇ ਵੀ ਜਿਹੜੇ ਘਪਲੇ ਆ ਉਹਨਾਂ ਨੇ ਪਿਛਲੇ ਸਮੇਂ 'ਚ ਕੱਢੇ ਆ। ਤੇ ਇਹਨਾਂ ਦੇ ਪਿੰਡ ਚੋਟੀਆਂ ਕਲਾਂ ਦੇ ਵਿੱਚ ਜਦੋਂ ਪਿਛਲੇ ਦਿਨੀ ਵਿਭਾਗ ਦੀ ਇੱਕ ਟੀਮ ਜਾਂਚ ਕਰਨ ਲਈ ਪਹੁੰਚੀ ਸੀ ਤਾਂ ਉੱਥੇ ਪਿੰਡ ਦੇ ਰਾਸ਼ਨ ਡਿਪੂ ਹੋਲਡਰਾਂ ਨੇ ਇਹਨਾਂ ਤੇ ਹਮਲਾ ਵੀ ਕੀਤਾ ਸੀ, ਜਿਹਦੀ ਇੱਕ ਵੱਖਰੀ ਕੰਪਲੇਂਟ ਹੈ ਜਿਹੜੀ ਉਹ ਥਾਣਾ ਸਦਰ ਘੱਲ ਕਲਾਂ ਦੇ ਵਿੱਚ ਚੱਲ ਰਹੀ ਹੈ, ਜਿਹਦੀ ਜਾਂਚ ਔਰ ਉਹਨੂੰ ਵੀ ਲਮਕਾਇਆ ਜਾ ਰਿਹਾ।
ਡੇਢ ਮਹੀਨੇ
ਤਕਰੀਬਨ ਡੇਢ ਦੋ ਮਹੀਨੇ ਹੋ ਗਏ, ਕਿੰਨਾ ਸਮਾਂ ਹੋ ਗਿਆ ਜੀ?
ਡੇਢ ਮਹੀਨੇ ਤੋਂ ਪਈ ਹੈ ਇੱਥੇ। ਐਸ ਐਸ ਪੀ ਸਾਹਿਬ ਵੱਲੋਂ ਆਈ ਹੋਈ ਹੈ, ਡੀ ਸੀ ਸਾਹਿਬ ਮੋਗਾ ਵੱਲੋਂ ਮਾਰਕ ਹੋ ਕੇ ਗਈ ਹੋਈ ਹੈ ਉੱਥੇ, ਪਰ ਉੱਥੇ ਕੋਈ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਦੇ ਡਿਪੂ ਹੋਲਡਰਾਂ ਉੱਪਰ।
ਹੂੰ ਹੂੰ ਸੋ ਇਸ ਤਰ੍ਹਾਂ ਜਿਹੜਾ ਹੈਗਾ ਜਿਹੜੇ ਲੋਕ ਇਨਸਾਫ ਦੀ ਮੰਗ ਕਰਦੇ ਆ ਉਹਨਾਂ ਨੂੰ ਦਰ-ਦਰ ਭਟਕਣਾ ਪੈ ਰਿਹਾ, ਔਰ ਜਦੋਂ ਉਹ ਕੋਈ ਸ਼ਿਕਾਇਤ ਕਰਦੇ ਆ ਤਾਂ ਉਹਨੂੰ ਲਮਕਾਇਆ ਜਾਂਦਾ ਜਾਣਬੁੱਝ ਕੇ ਔਰ ਉਹਨੂੰ ਇਹ ਮਜਬੂਰ ਕੀਤਾ ਜਾਂਦਾ ਹੈ ਕਿ ਉਹ ਮਜਬੂਰ ਹੋ ਕੇ ਆਪਣੀ ਸ਼ਿਕਾਇਤ ਵਾਪਸ ਲੈ ਲਵੇ ਤੇ ਘਰੇ ਬੈਠ ਜਾਵੇ, ਕਿਉਂਕਿ ਸਰਕਾਰ, ਪਹਿਲਾਂ ਵੀ ਮੈਂ ਕਹਿ ਚੁੱਕਿਆ ਕਿ ਸਰਕਾਰ ਇਹੋ ਜਿਹੇ ਮਸਲਿਆਂ ਨੂੰ ਨਿੱਜੀ ਲੈ ਰਹੀ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜਾਣੀ ਸਾਡੀਆਂ ਸਕੀਮਾਂ ਦਾ ਖਣੀ ਭੰਡਾ ਫੋੜ ਹੋ ਰਿਹਾ ਆ, ਪਰ ਅਸਲ ਦੇ ਵਿੱਚ ਉਹਨਾਂ ਦੇ ਅਫਸਰ, ਉਹਨਾਂ ਦੇ ਅਧਿਕਾਰੀ, ਉਹਨਾਂ ਦੇ ਕਰਮਚਾਰੀ ਹੀ ਉਹਨਾਂ ਨੂੰ ਫੇਲ ਕਰਨ ਤੇ ਲੱਗੇ ਹੋਏ ਆ ਔਰ ਸਰਕਾਰ ਦਾ ਇਹਦੇ ਵੱਲ ਬਿਲਕੁਲ ਕੋਈ ਧਿਆਨ ਨਹੀਂ। ਔਰ ਸਾਡੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਇਸ ਵੱਲ ਬਿਲਕੁਲ ਕੋਈ ਧਿਆਨ ਨਹੀਂ ਹੈਗਾ। ਉਹ ਸਿਰਫ ਉਹਨਾਂ ਸਕੀਮਾਂ ਦਾ ਹੀ ਪ੍ਰਚਾਰ ਕਰ ਰਿਹਾ ਜੋ ਮੁੱਖ ਮੰਤਰੀ ਜੀ ਵੱਲੋਂ ਚਲਾਈਆਂ ਜਾ ਰਹੀਆਂ ਔਰ ਉਹਨਾਂ ਤੇ ਹੀ ਉਹ ਸ਼ਾਬਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਆਪਣਾ ਫੇਸ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਖੁਦ ਉਹਨਾਂ ਦੀਆਂ ਲੋਕਲ ਐਡਮਿਨਿਸਟ੍ਰੇਟਿਵ ਪ੍ਰਾਪਤੀਆਂ ਜੇਕਰ ਅਸੀਂ ਵੇਖਣ ਦੀ ਕੋਸ਼ਿਸ਼ ਕਰੀਏ ਤਾਂ ਉਹ ਇੱਕ ਸਿਫਰ ਜ਼ੀਰੋ ਆਂਡਾ। ਇਹ ਲੋਕ ਇਸ ਗੱਲ ਦੇ ਗਵਾਹ ਨੇ ਜਿਹੜੇ ਦਰ-ਦਰ ਭਟਕਦੇ ਫਿਰਦੇ ਨੇ। GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ।